ਮਸ਼ਹੂਰ ਪੰਜਾਬੀ ਸੂਫੀ ਗਾਇਕਾ ਜੋਤੀ ਨੂਰਾਂ ਦਾ ਨਾਮ ਇੱਕ ਵਾਰ ਫਿਰ ਚਰਚਾ ਦੇ ਵਿੱਚ ਆਇਆ। ਦੱਸ ਦਿੰਦੇ ਹਾਂ ਕਿ ਉਹਨਾਂ ਨੇ ਆਪਣੇ ਪਹਿਲੇ ਪਤੀ ਕੁਨਾਲ ਪਾਸੀ ਦੇ ਉੱਤੇ ਗੰਭੀਰ ਇਲਜ਼ਾਮ ਲਗਾ ਦਿੱਤੇ ਨੇ। ਦੱਸ ਦਿੰਦੇ ਹਾਂ ਕਿ ਦੋਹਾਂ ਵੱਲੋਂ, ਸੂਫੀ ਗਾਇਕਾ ਜੋਤੀ ਨੂਰਾਂ ਵੱਲੋਂ ਤੇ ਉਹਨਾਂ ਦੇ ਪਤੀ ਵੱਲੋਂ ਪੁਲਿਸ ਥਾਣੇ ਦੇ ਵਿੱਚ ਇੱਕ ਰਿਪੋਰਟ ਦਰਜ ਕਰਾਈ ਗਈ ਹੈ। ਦੋਨਾਂ ਨੇ ਇੱਕ ਦੂਜੇ ਦੇ ਉੱਤੇ ਜਿਹੜੇ ਗੰਭੀਰ ਇਲਜ਼ਾਮ ਲਗਾਏ ਨੇ। ਦੱਸ ਦਈਏ ਕਿ ਜਿਹੜੇ ਸੂਫੀ ਗਾਇਕਾ ਨੇ ਜੋਤੀ ਨੂਰਾਂ, ਉਹਨਾਂ ਦੇ ਵੱਲੋਂ ਆਪਣੇ ਪਤੀ ਕੁਨਾਲ ਪਾਸੀ ਦੇ ਉੱਤੇ ਜਿਹੜਾ ਆਪਣੀ ਅਸ਼ਲੀਲ ਵੀਡੀਓ ਵਾਇਰਲ ਕਰਨ ਦੇ ਇਲਜ਼ਾਮ ਲਗਾਏ ਗਏ ਨੇ। ਦੱਸ ਦਿੰਦੇ ਹਾਂ ਪੂਰਾ ਮਾਮਲਾ ਕੀ ਹੈ। ਜਿਹੜੇ ਕੁਨਾਲ ਪਾਸੀ ਨੇ ਸ਼ਿਕਾਇਤ ਦੇ ਵਿੱਚ ਦੱਸਿਆ ਹੈ ਕਿ ਜੋਤੀ ਨੂਰਾਂ ਨੇ ਉਸ ਨੂੰ ਬਿਰਦੀਪੁਰ ਫਲਾਈਓਵਰ ਤੇ ਬੁਲਾਇਆ ਸੀ, ਜਿੱਥੇ ਉਸਨੇ ਫੋਨ ਤੇ ਕਿਹਾ ਕਿ ਉਹ ਉਸ ਦਾ ਇੰਤਜ਼ਾਰ ਕਰ ਰਹੀ ਹੈ। ਕੁਨਾਲ ਨੇ ਦੱਸਿਆ ਕਿ ਦੇਰ ਰਾਤ ਉਹ ਫਾਰਚੂਨਰ ਕਾਰ ਦੇ ਵਿੱਚ ਬਿਰਦੀਪੁਰ ਫਲਾਈਓਵਰ ਗਿਆ, ਜਿੱਥੇ ਜੋਤੀ ਨੂਰਾਂ ਦੀ ਫਾਰਚੂਨਰ ਕਾਰ ਖੜੀ ਸੀ ਤੇ ਇਸ ਦੌਰਾਨ ਉੱਥੇ ਇੱਕ i20 ਕਾਰ ਆਈ, ਜਿਸ ਵਿੱਚ ਸਵਾਰ ਵਿਅਕਤੀਆਂ ਨੇ ਆਪ ਨੂੰ ਪੁਲਿਸ ਮੁਲਾਜ਼ਮ ਦੱਸ ਰਹੇ ਸਨ ਤੇ ਉਕਤ ਵਿਅਕਤੀਆਂ ਨੇ ਪਿਸਤੌਲ ਅਤੇ ਤੇਜ਼ਧਾਰ ਹਥਿਆਰ ਲੈ ਕੇ ਉਸ ਤੇ ਹਮਲਾ ਕਰ ਦਿੱਤਾ। ਉਹ ਉੱਥੇ ਤੋਂ ਨਿਕਲ ਗਿਆ ਤੇ ਕੁਨਾਲ ਪਾਸੀ ਨੇ ਦੱਸਿਆ ਕਿ ਜਿਹੜੇ ਵਿਅਕਤੀਆਂ ਦੁਆਰਾ ਉਸ ਦੇ ਉੱਤੇ ਹਮਲਾ ਕੀਤਾ ਗਿਆ ਸੀ, ਉਹਨਾਂ ਨੇ ਉਸ ਦਾ ਪਿੱਛਾ ਕੀਤਾ ਅਤੇ ਕੁਝ ਦੂਰੀ ਤੇ ਜਾ ਕੇ ਉਸ ਤੇ ਹਮਲਾ ਕੀਤਾ। ਇਸ ਦੌਰਾਨ ਦਵਿੰਦਰ ਸਿੰਘ ਪੀਸੀਆਰ ਜਿਹੜੀ ਉਹਨਾਂ ਦੀ ਟੀਮ ਹੈ, ਉੱਥੇ ਗਸ਼ਤ ਕਰ ਰਹੀ ਸੀ, ਉੱਥੇ ਤਾਇਨਾਤ ਸੀ, ਜਿਸ ਨੂੰ ਦੇਖ ਕੇ ਉਹ ਮੌਕੇ ਤੇ ਪਹੁੰਚ ਗਏ। ਇਸ ਦੌਰਾਨ ਜਿਹੜੇ ਹਮਲਾਵਰ ਸੀ, ਉਹ ਫਰਾਰ ਹੋ ਗਏ। ਦੂਜੇ ਪਾਸੇ ਦੱਸ ਦਿੰਦੇ ਆ ਕਿ ਜੋਤੀ ਨੂਰਾਂ ਨੇ ਕੀ ਦੋਸ਼ ਲਗਾਏ ਨੇ। ਦੱਸ ਦਈਏ ਕਿ ਜੋਤੀ ਨੂਰਾਂ ਨੇ ਸ਼ਿਕਾਇਤ ਵਿੱਚ ਕਿਹਾ ਹੈ ਕਿ ਉਸ ਨੂੰ ਕੁਨਾਲ ਦਾ ਫੋਨ ਆਇਆ ਸੀ ਅਤੇ ਉਹ ਉਸ ਨੂੰ ਅਸ਼ਲੀਲ ਵੀਡੀਓ ਵਾਇਰਲ ਕਰਨ ਦੀ ਧਮਕੀ ਦੇ ਰਿਹਾ ਸੀ। ਇਸ ਤੋਂ ਬਾਅਦ ਉਹ ਬਿਰਦੀਪੁਰ ਫਲਾਈਓਵਰ ਤੇ ਉਸ ਨੂੰ ਮਿਲਣ ਗਈ, ਜਿੱਥੇ ਦੋ ਗੱਡੀਆਂ ਖੜੀਆਂ ਸਨ, ਜਿਸ ਵਿੱਚ ਇੱਕ ਗੱਡੀ PB 08 FG 3961 ਮੌਜੂਦ ਸੀ। ਕੁਨਾਲ ਇਸ ਗੱਡੀ ਵਿੱਚੋਂ ਬਾਹਰ ਨਿਕਲਿਆ। ਉਸ ਦੇ ਨਾਲ ਇੱਕ ਆਲਟੋ ਗੱਡੀ ਸੀ, ਜਿਸ ਵਿੱਚ ਕੁਝ ਅਣਪਛਾਤੇ ਵਿਅਕਤੀ ਜਿਹੜੇ ਉਹ ਮੌਜੂਦ ਸਨ। ਇਸ ਦੌਰਾਨ ਕੁਨਾਲ ਨੇ ਉਸ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਕਿ ਉਹ ਉਸ ਦੀ ਅਸ਼ਲੀਲ ਵੀਡੀਓ ਵਾਇਰਲ ਕਰ ਦੇਵੇਗਾ। ਇਸ ਲਈ ਉਸਨੇ ਆਪਣੀ ਜਾਨ ਨੂੰ ਖਤਰਾ ਹੋਣ ਤੋਂ ਜਿਹੜਾ ਉਹ ਡਰ ਗਈ ਅਤੇ ਆਪਣੇ ਪਤੀ ਅਵਿਨਾਸ਼ ਕੁਮਾਰ ਨੂੰ ਜਿਹੜਾ ਉਸਨੇ ਫੋਨ ਲਗਾ ਲਿਆ। ਇਸ ਤੋਂ ਬਾਅਦ ਅਵਿਨਾਸ਼ ਆਪਣੇ ਦੋਸਤਾਂ ਨਾਲ ਉੱਥੇ ਪਹੁੰਚ ਗਿਆ, ਜਿਸ ਤੋਂ ਬਾਅਦ ਕੁਨਾਲ ਪਾਸੀ ਜਿਹੜਾ ਉੱਥੋਂ ਭੱਜ ਗਿਆ। ਇਸ ਘਟਨਾ ਸੰਬੰਧੀ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਦੋਵਾਂ ਧਿਰਾਂ ਨੂੰ ਸ਼ਿਕਾਇਤਾਂ ਮਿਲੀਆਂ ਹਨ ਕਿ ਉਹ ਮਾਮਲੇ ਦੀ ਜਾਂਚ ਕਰ ਰਹੀ ਹੈ। ਪੂਰਾ ਮਾਮਲਾ ਜਿਹੜਾ ਤੁਹਾਨੂੰ ਦੱਸ ਦਿੱਤਾ ਹੈ, ਜਿਹੜੀ ਮਸ਼ਹੂਰ ਪੰਜਾਬੀ ਸੂਫੀ ਗਾਇਕਾ ਜੋਤੀ ਨੂਰਾਂ, ਉਸਨੇ ਆਪਣੇ ਪਤੀ ਦੇ ਉੱਤੇ ਅਸ਼ਲੀਲ ਵੀਡੀਓ ਵਾਇਰਲ ਕਰਨ ਦੇ ਜਿਹੜੇ ਆ ਉਹ ਇਲਜ਼ਾਮ ਲਗਾਏ ਆ ਤੇ ਉਸਨੇ ਪੁਲਿਸ ਸਟੇਸ਼ਨ ਦੇ ਵਿੱਚ ਰਿਪੋਰਟ ਹੈ ਜਿਹੜੀ ਉਹ ਦਰਜ ਕਰਾਈ ਹੈ। ਦੂਜੇ ਪਾਸੇ ਮਸ਼ਹੂਰ ਪੰਜਾਬੀ ਸੂਫੀ ਗਾਇਕਾ ਜੋਤੀ ਨੂਰਾਂ ਦਾ ਪਹਿਲਾ ਪਤੀ ਕੁਨਾਲ ਪਾਸੀ, ਉਸਨੇ ਕਿਹਾ ਕਿ ਉਸ ਨੂੰ ਫੋਨ ਆਇਆ ਸੀ, ਜੋਤੀ ਨੂਰਾਂ ਵੱਲੋਂ ਫੋਨ ਕੀਤਾ ਗਿਆ ਸੀ ਤੇ ਉਸ ਨੂੰ ਬਿੱਧੀਪੁਰ ਜਿਹੜਾ ਫਲਾਈਓਵਰ ਆ ਉੱਥੇ ਬੁਲਾਇਆ ਗਿਆ ਸੀ। ਜਦੋਂ ਉਹ ਉੱਥੇ ਪਹੁੰਚਿਆ ਤਾਂ ਉੱਥੇ ਜੋਤੀ ਨੂਰਾਂ ਦੀ ਫੋਰਚੂਨਰ ਗੱਡੀ ਖੜੀ ਸੀ, ਉਸ ਦੇ ਨਾਲ ਹੀ ਇੱਕ i20 ਗੱਡੀ ਖੜੀ ਸੀ, ਜਿਸ ਵਿੱਚੋਂ ਕੁਝ ਵਿਅਕਤੀ ਜਿਹੜੇ ਉਹ ਬਾਹਰ ਨਿਕਲਦੇ ਆ ਤੇ ਕੁਨਾਲ ਪਾਸੀ ਨੂੰ ਕਹਿੰਦੇ ਨੇ ਕਿ ਉਹ ਪੁਲਿਸ ਮੁਲਾਜ਼ਮ ਨੇ। ਇਸ ਦੌਰਾਨ ਉਸ ਦੇ ਉੱਤੇ ਪਿਸਤੌਲ ਤਾਣ ਲੈਂਦੇ ਨੇ, ਤੇਜ਼ ਧਾਰ ਹਥਿਆਰਾਂ ਦੇ ਨਾਲ ਉਸ ਦੇ ਉੱਤੇ ਹਮਲਾ ਕਰਦੇ ਨੇ। ਜਦੋਂ ਉਹ ਉੱਥੋਂ ਭੱਜ ਜਾਂਦਾ ਹੈ ਤਾਂ ਉਸ ਦਾ ਪਿੱਛਾ ਕਰਦੇ ਨੇ। ਉਸ ਤੋਂ ਬਾਅਦ ਜਿਹੜੀ ਉੱਥੇ ਪੀਸੀਆਰ ਦੀ ਟੀਮ ਹੈ ਜਿਹੜੀ ਉਹ ਗਸ਼ਤ ਕਰਦੀ ਆ, ਉਸ ਨੂੰ ਦੇਖ ਕੇ ਜਿਹੜੇ ਹਮਲਾਵਰ ਨੇ ਉਹ ਭੱਜ ਜਾਂਦੇ ਨੇ। ਦੂਜੇ ਪਾਸੇ ਜੋਤੀ ਨੂਰਾਂ ਨੇ ਆਪਣੇ ਪਹਿਲੇ ਪਤੀ ਕੁਨਾਲ ਪਾਸੀ ਦੇ ਇਹ ਇਲਜ਼ਾਮ ਲਗਾਏ ਨੇ ਕਿ ਉਸ ਦਾ ਫੋਨ ਆਇਆ ਸੀ, ਉਸ ਨੇ ਉਸ ਨੂੰ ਬਿੱਧੀਪੁਰ ਫਲਾਈਓਵਰ ਦੇ ਉੱਤੇ ਬੁਲਾਇਆ ਸੀ ਤੇ ਉਸ ਨੂੰ ਅਸ਼ਲੀਲ ਵੀਡੀਓ ਵਾਇਰਲ ਕਰਨ ਦੀਆਂ ਧਮਕੀਆਂ ਦੇ ਰਿਹਾ ਸੀ ਤੇ ਜਦੋਂ ਉਹ ਉੱਥੇ ਪਹੁੰਚਦੀ ਹੈ ਤਾਂ ਉਸ ਦਾ ਪਤੀ ਹੈ ਜਿਹੜਾ ਪਹਿਲਾ ਪਤੀ ਕੁਨਾਲ ਪਾਸੀ ਉੱਥੇ ਮੌਜੂਦ ਸੀ ਤੇ ਉਸ ਦੇ ਨਾਲ ਇੱਕ ਕਾਰ ਖੜੀ ਸੀ, ਜਿਸ ਵਿੱਚੋਂ ਕੁਝ ਵਿਅਕਤੀ ਨਿਕਲਦੇ ਨੇ ਤੇ ਉਸ ਨੂੰ ਵੀਡੀਓ ਜਿਹੜੀ ਹੈ ਵਾਇਰਲ ਕਰਨ ਦੀਆਂ ਧਮਕੀਆਂ ਦੇ ਦਿੰਦੇ ਨੇ। ਇਹ ਦੋਵਾਂ ਨੇ ਇੱਕ ਦੂਜੇ ਦੇ ਉੱਤੇ ਇਹ ਗੰਭੀਰ ਇਲਜ਼ਾਮ ਲਗਾਏ ਨੇ। ਪੁਲਿਸ ਸਟੇਸ਼ਨ ਦੇ ਵਿੱਚ ਜਿਹੜਾ ਮਾਮਲਾ ਦਰਜ ਕਰ ਦਿੱਤਾ ਗਿਆ।